ਜਗਤ ਜਲੰਦਾ ਰੱਖ ਲੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਕੀਤੇ ਜਾ ਰਹੇ ਉਪਰਾਲੇ ਸਦਕਾ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਜਥੇਦਾਰ ਸੁਰਜੀਤ ਸਿੰਘ ਤੁਗਲਵਾਲ, ਐਗਜ਼ੈਕਟਿਵ ਕਮੇਟੀ ਦੇ ਮੈਂਬਰ, ਪਿੰਡ ਬਹਾਦਰਪੁਰ ਰਜੋਆ, ਜਿੱਥੇ ਕਿਸਾਨਾਂ ਦੀ ਜ਼ਮੀਨਾਂ ਨੂੰ ਢਾਹ ਲਾ ਰਿਹਾ ਹੈ ਬਿਆਸ ਦਰਿਆ, ਉਹਨਾਂ ਕਿਸਾਨਾਂ ਦੇ ਨਾਲ ਦੁੱਖ ਦੀ ਘੜੀ ਵਿੱਚ ਖਲੋਤੇ ਪਸ਼ੂਆਂ ਵਾਸਤੇ ਚੋਕਰ ਅਤੇ ਰਾਸ਼ਨ ਦੀਆਂ ਕਿੱਟਾਂ ਮੁਹੱਈਆ ਕਰਾਈਆਂ। ਜ਼ਿਕਰਯੋਗ ਹੈ ਕਿ ਇੱਥੇ ਬਿਆਸ ਦਰਿਆ ਰੋਜ਼ਾਨਾ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਦਰਿਆ ਦੇ ਵਿੱਚ ਸੁੱਟ ਰਿਹਾ ਹੈ ਤੇ ਢਾਹ ਲਾ ਰਿਹਾ ਹੈ। ਦਿਨੋਂ ਦਿਨ ਢਾਹ ਬਹਾਦਰਪੁਰ ਰਜੋਏ ਵਾਲੀ ਸਾਈਡ ਨੂੰ ਲੱਗ ਰਹੀ ਹੈ। ਉੱਥੇ ਹੀ ਇਸ ਤੋਂ ਬਾਅਦ ਪਿੰਡ ਕਠਾਣਾ ਅਤੇ ਪਿੰਡ ਮੋਜਪੁਰ, ਜੋ ਕਿ ਰਾਏ ਸਿੱਖਾਂ ਦਾ ਵੱਡੀ ਆਬਾਦੀ ਦਾ ਪਿੰਡ ਹੈ, ਉਹਨਾਂ ਪਿੰਡਾਂ ਦੇ ਵਿੱਚ ਜਿਨ੍ਹਾਂ ਗਰੀਬਾਂ ਦੀਆਂ ਪਸ਼ੂਆਂ ਦੀਆਂ ਛੰਨਾਂ ਡਿੱਗ ਪਈਆਂ, ਜਿਨ੍ਹਾਂ ਦੇ ਕੱਚੇ ਕੋਠੇ ਬਾਲਿਆਂ ਵਾਲੇ ਡਿੱਗ ਪਏ, ਜਿਨ੍ਹਾਂ ਦੇ ਘਰਾਂ ਦੇ ਵਿੱਚ ਅਜੇ ਤੱਕ ਪਾਣੀ ਖਲੋਤਾ ਹੈ, ਉਹਨਾਂ ਨੂੰ ਚੋਕਰ ਅਤੇ ਰਾਸ਼ਨ ਦੀਆਂ ਕਿੱਟਾਂ ਮੁਹੱਈਆ ਕਰਾਈਆਂ ਗਈਆਂ। ਇਸ ਉਪਰਾਲੇ ਦਾ ਸੰਗਤਾਂ ਨੇ ਬਹੁਤ ਬਹੁਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕੀਤਾ।
ਅੱਜ ਅਸੀਂ ਪਿੰਡ ਬਹਾਦਰਪੁਰ ਰਜੋਆ, ਸ੍ਰੀ ਹਰਗੋਬਿੰਦਪੁਰ ਹਲਕੇ ਵਿੱਚ ਦਰਿਆ ਦੇ ਕੰਢੇ ਤੇ ਆਏ ਹਾਂ, ਜੋ ਪਿਛਲੇ ਦਿਨੀ ਥੋੜੇ ਦਿਨ ਪਹਿਲਾਂ ਅਸੀਂ ਇਸ ਦਰਿਆ ਦੇ ਕੰਢੇ ਤੇ ਆ ਕੇ ਇਹ ਡੇਰਿਆਂ ਦਾ ਹਾਲ ਵੇਖਿਆ ਸੀ, ਜਿਹੜੇ ਇੱਥੋਂ ਉੱਠ ਕੇ ਤੇ ਉੱਪਰ ਚਲੇ ਗਏ ਸਨ, ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ। ਅੱਜ ਦਰਿਆ ਵੀ ਢਾਹ ਲਾ ਰਿਹਾ ਜ਼ਮੀਨ ਨੂੰ, ਔਰ ਰੋਜ਼ ਦੀ ਦੋ ਦੋ ਚਾਰ ਚਾਰ ਕਰਮਾਂ ਜਿਹੜੀ ਢਾਹ ਕੇ ਜ਼ਮੀਨ ਇਹਨਾਂ ਕਿਸਾਨਾਂ ਦੀ, ਮਜ਼ਦੂਰਾਂ ਦੀ ਜਿਹੜੀ ਜ਼ਮੀਨ ਹੈ, ਰਲਾ ਕੇ ਉਹ ਬਰਬਾਦ ਕਰ ਰਿਹਾ। ਇਸ ਕਰਕੇ ਜਿਹੜੇ ਪਿੱਛੇ ਸਮੇਂ ਵਿੱਚ ਇਹਨਾਂ ਦਾ ਬਹੁਤ ਬਾਰਿਸ਼ਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਚਾਰਾ ਵਗੈਰਾ ਜਿਹੜਾ ਇਹਨਾਂ ਦਾ ਖਤਮ ਹੋਇਆ, ਝੋਨੇ ਦਾ ਨੁਕਸਾਨ ਹੋਇਆ, ਗੰਨੇ ਦਾ ਨੁਕਸਾਨ ਹੋਇਆ, ਹੋਰ ਵੀ ਬਹੁਤ ਸਾਰੀਆਂ ਫਸਲਾਂ ਮਾਰੀਆਂ ਗਈਆਂ ਔਰ ਘਰ ਜਿਹੜੇ ਹੈ ਉਹ ਵੀ ਬੁਰੀ ਤਰ੍ਹਾਂ ਇਹ ਬਰਬਾਦ ਹੋ ਗਏ, ਕਿਉਂਕਿ ਇੱਥੇ ਹੜ੍ਹ ਦਾ ਬਹੁਤ ਵੱਡਾ ਜਿਹੜਾ ਜ਼ੋਰ ਰਿਹਾ। ਸੋ ਅੱਜ ਇਹਨਾਂ ਕੋਲ ਅਸੀਂ ਬਹਾਦਰਪੁਰ ਰਜੋਏ ਪਿੰਡ ਵਿੱਚ ਆ ਕੇ ਇਹਨਾਂ ਨੂੰ ਪਸ਼ੂਆਂ ਵਾਸਤੇ, ਚਾਰੇ ਵਾਸਤੇ ਚੌਕਰ ਔਰ ਕਿੱਟਾਂ ਜਿਹੜੀਆਂ ਰੋਟੀ ਪਾਣੀ ਵਾਸਤੇ, ਜੋ ਕਿ ਆਪਣੇ ਟੱਬਰਾਂ ਵਾਸਤੇ, ਭਾਵੇਂ ਬਹੁਤ ਸਾਲ ਦਾ ਪ੍ਰਬੰਧ ਨਹੀਂ, ਛੇ ਮਹੀਨਿਆਂ ਦਾ ਪ੍ਰਬੰਧ ਨਹੀਂ, ਪਰ ਆਪਣੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸਾਡਾ ਸਰਦਾਰ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਸਾਰੀ ਕਮੇਟੀ ਨੇ, ਸ਼੍ਰੋਮਣੀ ਕਮੇਟੀ ਨੇ ਬੈਠ ਕੇ ਫੈਸਲਾ ਕੀਤਾ ਕਿ ਜਿਹੜੇ ਵੀ ਇਹ ਮਾਈ ਭਾਈ ਸੰਗਤ ਜਿਹੜੀ ਸਾਡੀ ਜਿਹੜੀ ਹੈ ਇਹਨਾਂ ਹੜ੍ਹਾਂ ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਦਾ ਘਰ ਘਰ ਜਾ ਕੇ ਉਹਨਾਂ ਚਾਰੇ ਦਾ ਪ੍ਰਬੰਧ ਕੀਤਾ ਜਾ ਸਕੇ ਔਰ ਨਾਲ ਹੀ ਉਹਨਾਂ ਨੂੰ ਜੋ ਲੰਗਰ ਪ੍ਰਸ਼ਾਦੇ ਵਾਸਤੇ ਜੋ ਤੁਛ ਪਰ ਭੇਟਾ ਜਿਹੜੀ ਆ ਜਾ ਕੇ ਦਿੱਤੀ ਜਾ ਸਕੇ, ਅੱਜ ਲੈ ਕੇ ਆਏ ਆ। ਪਰਮਾਤਮਾ ਕਰੇ ਇਦਾਂ ਦੇ ਹੜ੍ਹ ਨਾ ਆਉਣ, ਇਹਨਾਂ ਭੈਣ ਭਰਾਵਾਂ ਦਾ ਜਿਹੜਾ ਘਰ ਵਸਦੇ ਰਹਿਣ, ਇਹਨਾਂ ਨੂੰ ਘੜੀ ਮੁੜੀ ਉੱਠ ਕੇ ਦੂਰ ਨਾ ਜਾਣਾ, ਧੁੱਸੀਆਂ ਤੇ ਨਾ ਜਾਣਾ ਪਏ, ਦਰਿਆਵਾਂ ਦੇ ਕੰਢਿਆਂ ਤੋਂ ਨਾ। ਕਿਸਾਨ ਪਹਿਲਾਂ ਹੀ ਬਹੁਤ ਮਜਬੂਰੀ ਤਾਂ ਫਸਿਆ ਪਿਆ, ਕਰਜ਼ਾਈ ਬੈਠਾ ਹੈ, ਪਰ ਜਦੋਂ ਕੁਦਰਤ ਦੀ ਕੋਈ ਆਫਤ ਆ ਜਾਂਦੀ ਹੈ, ਇਹਦੇ ਆੜ ਇਹਦੇ ਆਫਤ ਦੇ ਨਾਲ ਬਹੁਤ ਵੱਡਾ ਗੈਪ ਪੈ ਜਾਂਦਾ। ਸੋ ਪ੍ਰਮਾਤਮਾ ਇਹਨਾਂ ਤੇ ਕਿਰਪਾ ਕਰੇ, ਮਿਹਰ ਕਰੇ, ਜੀਆਂ ਤੇ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।